ਲਿਵਿੰਗ ਲੈਜੈਂਡ ਘੋੜਾ ਕਾਲਾ ਕਾਂਟਾ ਪੂਰੇ ਭਾਰਤ ਦੇ ਵੱਡੇ ਘੋੜੇ ਬਰੀਡਰ ਘੋੜਿਆਂ ਚੋਂ ਇੱਕ ਹੈ ਸੱਜਣੋ, ਤੇ ਉਸੇ ਘੋੜੇ ਦਾ ਬਹੁਤ ਸ਼ਾਨਦਾਰ ਬੱਚਾ ਡੀਐਨਏ ਪਾਸ ਵਾਲਾ ਤੁਹਾਨੂੰ ਅੱਜ ਵਿਖਾਉਣ ਲੱਗੇ ਆ, SULTAN GUDAFFI। ਬਹੁਤ ਹੀ ਸ਼ਾਨਦਾਰ ਰਿਜ਼ਲਟ ਘੋੜੇ ਨੇ ਪੈਦਾ ਕੀਤੇ ਆ। ਬੱਚੇ ਵੀ ਤੁਹਾਨੂੰ ਵਿਖਾਵਾਂਗੇ ਤੇ ਘੋੜੇ ਦੀ ਸੁੰਦਰਤਾ ਵੇਖੋ ਬਈ ਕਿੰਨੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਘੋੜਾ ਹੈ। ਬਹੁਤ ਜ਼ਿਆਦਾ ਕਹਿ ਦਈਏ ਨਾ ਕਿ ਘੋੜੇ ਦੇ ਵਿੱਚ ਬਰੀਕੀਆਂ ਨੇ ਤੇ ਬਰੀਕੀਆਂ ਬੱਚਿਆਂ ਦੇ ਆ ਡੀਐਨਏ ਰਿਪੋਰਟ ਮੈਂ ਵਿੱਚ ਚਲਾਤੀ ਸੱਜਣੋ, ਅੱਗੇ ਤੁਹਾਨੂੰ ਡਿਟੇਲ ਨਾਲ ਦੱਸਦੇ ਆ ਚੀਜ਼ ਬਾਰੇ। ਤਾਂ ਮੈਂ ਗੱਲ ਕਰਦਾ ਸੀ ਵੀ ਬਰੀਕੀਆਂ ਜਿਹੜੀਆਂ ਘੋੜੇ ਦੇ ਵਿੱਚ ਆ, ਇਹਨੇ ਆਪਣੇ ਬੱਚਿਆਂ ਦੇ ਵਿੱਚ ਵੀ ਪਾਈਆਂ। ਬਹੁਤ ਸ਼ਾਨਦਾਰ ਮਾਰਕਿੰਗ ਵੀ ਘੋੜੇ ਨੇ ਦਿੱਤੀ ਹੈ। ਮੱਥੇ ਪਟਾ, ਕਿਸੇ ਦੇ ਦੋ ਪੈਰ ਚਿੱਟੇ ਆ ਬੱਚਿਆਂ ਦੇ, ਕਿਸੇ ਦੇ ਤਿੰਨ ਪੈਰ ਚਿੱਟੇ ਆ, ਪੰਜ ਕਲਿਆਣ ਬੱਚੇ ਵੀ ਆਏ ਆ, ਉਹ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਵਿਖਾਉਣੇ ਵੀ ਆ ਤੇ ਸਾਰੀਆਂ ਗੱਲਾਂ ਤੋਂ ਆਪਾਂ ਪਰਦਾ ਵੀ ਚੱਕਣਾ। ਜੇ ਇਹ ਘੋੜੇ SULTAN GUDAFFI ਦੀ ਮਾਂ ਦੀ ਗੱਲ ਕਰਾਂ ਤੇ ਮਾਂ ਕਹਿੰਦੇ ਵੀ ਮੱਝੂ ਕੀ ਲਾਈਨ ਦੀ ਬਹੁਤ ਚੰਗੀ ਘੋੜੀ ਦਾ ਬੱਚਾ ਹੈ ਸੱਜਣੋ। ਪਿੰਡ ਹੈ ਵੀਰ ਹੋਣਾ ਦਾ ਫਿਰੋਜ਼ਪੁਰ, ਜ਼ਿਲ੍ਹਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ। ਆ ਅਗਲੇ ਪਾਸੇ ਆ ਪੰਚ ਕਲਿਆਣ ਬੱਚਾ ਹੈ, ਬਹੁਤ ਜ਼ਿਆਦਾ ਚੰਗੇ ਬੱਚੇ ਆਏ ਆ, ਵਛੇਰੀਆਂ ਵੀ ਆਈਆਂ, ਵਛੇਰੇ ਵੀ ਆਏ ਆ। ਮੈਂ ਸੋਚਿਆ ਕਿ ਥੋੜੇ ਜਿਹੇ ਦੋ ਚਾਰ ਜਿਹੜੇ ਰਿਜ਼ਲਟ ਆਏ ਉਹ ਤੁਹਾਨੂੰ ਸ਼ੁਰੂ ਦੇ ਵਿੱਚ ਵਿਖਾ ਦਾਂ, ਬਾਕੀ ਸਾਰੇ ਜਿਹੜੇ ਬੱਚੇ ਆ, ਵੀਹ ਪੱਚੀ ਬੱਚੇ ਆਏ ਆ, ਉਹ ਸਾਰੇ ਤੁਹਾਨੂੰ ਵੀਡੀਓ ਦੇ ਵਿੱਚ ਅਸੀਂ ਉਹਨਾਂ ਤੋਂ ਪਰਦਾ ਚੱਕਦੇ ਹਾਂ। ਜਿੱਦਾਂ ਕਾ ਨੀਲੀ ਘੋੜੀ ਆ ਤੇ ਪਿੱਛੇ ਮੱਥੇ ਪਟੇ, ਪਿਛਲੇ ਇੱਕ ਪੈਰ ਚਿੱਟੇ ਵਾਲਾ ਵਛੇਰਾ ਹੈ ਬਾਈ ਹੁਣਾਂ ਦੇ ਘਰੇ। ਤੇ ਆਹ ਵੀਰ ਹੋਣਾ ਕੋਲੇ ਇੱਕ ਨੁਕਰੀ ਵਛੇਰੀ ਹੈ, ਫੋਰ ਸੇਲ ਨਹੀਂ ਹੈ, ਜਸਟ ਤੁਹਾਨੂੰ ਬਸ ਝਲਕੀ ਮਰਵਾਈ ਹੈ ਵੀ ਬਾਈ ਹੁਣਾਂ ਕੋਲੇ ਹੈ ਤਿੰਨ ਚਾਰ ਜਿਹੜੇ ਨਗੀਨੇ ਹੈਗੇ ਆ। ਬਾਕੀ ਦੂਜੀ ਗੱਲ ਹੈ ਸੱਜਣੋ ਕਿ ਵੀਡੀਓ ਘੱਟ ਪਾਉਣ ਦਾ ਕਾਰਨ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਮਾਝੇ ਖੇਤਰ ਨੂੰ ਵੀ ਇੱਕ ਸਾਡਾ ਏਰੀਆ ਮਾਝਾ ਤੇ ਵੱਡੀ ਮਾਰ ਪਈ ਹੈ ਪਾਣੀ ਦੀ। ਸੋ ਲੱਗੇ ਹੋਏ ਆ ਜਿੰਨੇ ਜੋਗੇ ਆ, ਸਾਰੇ ਭਰਾ ਸੇਵਾ ਕਰਦੇ ਆ, ਉਹਨਾਂ ਦੇ ਨਾਲ ਹੀ ਜਿੰਨਾ ਵੀ ਹੋ ਸਕਦਾ ਅਸੀਂ ਵੀ ਹੱਥ ਵਟਾ ਰਹੇ ਆ। ਸੋ ਤਾਂ ਕਰਕੇ ਰੂਟੀਨ ਦੇ ਵਿੱਚ ਵੀਡੀਓ ਨਹੀਂ ਸੀ ਪੈ ਰਹੀਆਂ। ਹੁਣ ਜਿੰਨਾ ਵੀ ਹੋ ਸਕੂਗਾ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਘੋੜਿਆਂ ਦੀਆਂ ਵੀਡੀਓ ਆਪਣੇ ਪੇਜ ਤੇ ਅਸੀਂ ਪਾਇਆ ਕਰਾਂਗੇ। ਤੇ ਜਿੱਥੇ ਸਾਰੇ ਪੰਜਾਬ ਨੂੰ ਇੰਨੀ ਮਾਰ ਪਈ ਹੈ, ਘੋੜੇ ਵੀ ਇੱਕ ਆਪਣੀ ਖੇਤੀਬਾੜੀ ਦੇ ਨਾਲ ਨਾਲ ਵੀਰਾਂ ਨੇ ਨਾਲ ਰਲਾ ਕੇ ਕਿੱਤੇ ਜੋੜੇ ਹੋਏ ਹੈ, ਭਾਵੇਂ ਕੋਈ ਮੱਝਾਂ ਦੀ ਕਰਦਾ ਹੈ, ਬਹੁਤ ਨੁਕਸਾਨ ਹੋਏ ਘੋੜਿਆਂ ਵਾਲੇ ਭਰਾਵਾਂ ਦੇ ਵੀ ਬੜੇ ਨੁਕਸਾਨ ਹੋਏ ਆ। ਸੋ ਲੋੜ ਹੈ ਸਾਰਿਆਂ ਨਾਲ ਅੱਜ ਖੜਨ ਦੀ, ਭਰਾਵਾਂ ਨੂੰ ਵੀ ਸਪੋਰਟ ਕਰਿਓ। ਆਜੋ ਕਰਦੇ ਹਾਂ ਗੱਲਬਾਤ ਭਰਾ ਹੁਣਾਂ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਮ ਤੋਂ ਖਾਸ ਚੈਨਲ ਦੀ ਨਵੀਂ ਵੀਡੀਓ ਦੇ ਵਿੱਚ। ਸਾਰੇ ਹੀ ਭਰਾਵਾਂ ਦਾ ਮਾਣ ਸਤਿਕਾਰ ਤੇ ਅਦਬ ਨਾਲ ਸਵਾਗਤ ਕਰਦੇ ਹਾਂ ਤੇ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਅੱਜ ਫੇਰ ਨਵੀਂ ਵੀਡੀਓ ਦੇ ਵਿੱਚ ਪਹਿਲੀ ਵਾਰ ਬਹੁਤ ਸੋਹਣਾ ਘੋੜਾ ਵਿਖਾਇਆ, ਬਹੁਤ ਚੰਗਾ ਘੋੜਾ ਵਿਖਾਇਆ ਤੇ ਬਹੁਤ ਬਰੀਕੀਆਂ ਵਾਲਾ ਘੋੜਾ ਤੁਹਾਨੂੰ ਵਿਖਾਇਆ। ਕਾਲੇ ਕਾਂਟੇ ਦਾ ਡਾਇਰੈਕਟ ਬੱਚਾ ਹੈ, ਡੀਐਨਏ ਪਾਸ ਹੈ। ਮੈਂ ਸ਼ੁਰੂ 'ਚ ਵੀ ਤੁਹਾਨੂੰ ਡੀਐਨਏ ਦਿਖਾਤਾ ਤੇ ਹੁਣ ਆ ਫੇਰ ਮੈਂ ਵਿੱਚ ਲਾਤਾ।
ਇਹ ਵੀ ਕਲੀਅਰ ਹੈ। ਤੇ ਬਾਕੀ ਦੂਜੀ ਗੱਲ ਸੋਨੇ ਤੇ ਸੁਹਾਗਾ ਇਹ ਹੈ ਵੀ ਘੋੜਾ ਤਾਂ ਤੁਸੀਂ ਦੇਖ ਹੀ ਰਹੇ ਹੋ ਵੀ ਖੂਬਸੂਰਤੀ ਵੱਲੋਂ ਘੋੜੇ ਦੇ ਵਿੱਚ ਕਿਸੇ ਪਾਸਿਓਂ ਘਾਟ ਨਹੀਂ। ਬਾਕੀ ਉਮਰ ਕਿੰਨੀ ਹੈ ਤੇ ਹਾਈਟ ਕਿੰਨੀ ਹੈ, ਉਹ ਆਪਾਂ ਭਰਾਵਾਂ ਤੋਂ ਵੀਡੀਓ ਦੇ ਵਿੱਚ ਪੁੱਛਣਾ ਹੈ। ਪਰ ਘੋੜੇ ਨੇ ਕਹਿੰਦੇ ਵੀ ਬੱਚੇ ਬੜੇ ਚੰਗੇ ਲਾਏ ਆ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚਾ ਮੈਂ ਤੁਹਾਨੂੰ ਵਿਖਾ ਕੇ ਹਟਿਆ, ਨੀਲੀ ਘੋੜੀ ਦੇ ਪਿੱਛੇ ਮੱਥੇ ਪਟੇ ਵਾਲਾ ਬਹੁਤ ਸੋਹਣਾ ਬੱਚਾ। ਘੋੜੇ ਨੇ ਪੈਰਾਂ ਪੂਰਾਂ ਦਾ ਵੀ ਚੰਗਾ ਜੰਮਿਆ, ਘੋੜੇ ਨੇ ਗਰੋਥ ਵੀ ਬੱਚਿਆਂ ਦੇ ਵਿੱਚ ਪੂਰੀ ਦਿੱਤੀ ਹੈ। ਬਾਕੀ ਬਾਈ ਜੀ ਹੋਣਾ ਦਾ ਸ਼ੌਂਕ ਕਦੋਂ ਕਦਾ ਹੈ ਜਾਂ ਇਹ ਘੋੜਾ ਕਿਵੇਂ ਆਇਆ ਬਾਈ ਹੋਣਾ ਕੋਲੇ, ਬਸ਼ੇਰਾ ਲੈ ਆਏ ਸੀ ਜਾਂ ਘੋੜਾ ਲੈ ਆਏ ਸੀ? ਸਾਰੀਆਂ ਗੱਲਾਂ ਬਾਤਾਂ ਰੀਝ ਦੇ ਨਾਲ, ਡਿਟੇਲ ਦੇ ਨਾਲ ਕਰਨ ਦੇ ਲਈ ਆਪਾਂ ਪਹੁੰਚੇ ਹਾਂ। ਪਿੰਡ ਹੈ ਵੀਰ ਹੋਣਾ ਦਾ ਫਿਰੋਜ਼ਪੁਰ ਤੇ ਜ਼ਿਲ੍ਹਾ ਪੈ ਜਾਂਦਾ ਹੈ ਜੀ ਫਤਿਹਗੜ੍ਹ ਸਾਹਿਬ। ਗੁਰੂਆਂ ਦੀ ਧਰਤੀ ਹੈ ਤੇ ਗੁਰੂਆਂ ਦੀ ਸਵਾਰੀ ਹੈ ਘੋੜੇ। ਤੇ ਜੇ ਵੀਰ ਹੋਣਾ ਦੀ ਗੱਲ ਕਰੀਏ ਤੇ ਵੀਰ ਸਨੀ ਮਾਨ ਹੋਣੀ ਬੜੇ ਟਾਈਮ ਦੇ ਜੁੜੇ ਹੋਏ ਆ ਘੋੜਿਆਂ ਦੇ ਨਾਲ। ਵੀਰ ਨੂੰ ਤੁਸੀਂ ਪਹਿਚਾਣ ਹੀ ਲਿਆ ਹੋਣਾ, ਬਹੁਤ ਬਰੀਕੀਆਂ ਦੇ ਵਿੱਚ ਘੋੜਿਆਂ ਬਾਰੇ ਬਾਈ ਅਕਸਰ ਹੀ ਜਾਣਕਾਰੀ ਦਿੰਦਾ, ਆਪਾਂ ਨੂੰ ਫੇਸਬੁੱਕ ਤੋਂ ਲੱਭ ਜਾਂਦਾ ਹੁੰਦਾ। ਤੇ ਬੜੇ ਭਰਾ ਇਹਨਾਂ ਦੀ ਜਾਣਕਾਰੀ ਤੋਂ ਸਭ ਤੋਂ ਵੱਡੀ ਗੱਲ ਇਹ ਲੱਗੀ ਮੈਨੂੰ ਕਿ ਯਾਰ ਬੜੇ ਜਾਨਵਰਾਂ ਦੀ ਜਾਨ ਵੀਰ ਨੇ ਬਚਾਈ ਹੈ। ਜੇ ਪਹੁੰਚ ਸਕਦੇ ਆ ਤੇ ਪਹੁੰਚ ਵੀ ਜਾਂਦੇ ਆ, ਨਹੀਂ ਤੇ ਅਗਲੇ ਨੂੰ ਫੋਨ ਤੇ ਹੀ ਸੈਟੀਸਫੈਕਸ਼ਨ ਦੇ ਦਿੰਦੇ ਆ, ਹੱਲ ਦੱਸ ਦਿੰਦੇ ਆ ਪ੍ਰੋਬਲਮ ਦਾ। ਤੇ ਗੱਲਾਂ ਜਿਹੜੀਆਂ ਜਾਣਕਾਰੀ ਵਾਲੀਆਂ ਹੁੰਦੀਆਂ ਨਾ, ਉਹ ਇੱਕ ਪੁੰਨ ਵੀ ਵੀਰ ਹੋਣੀ ਕਰਦੇ ਆ। ਤੇ ਬਾਈ ਆਪਣੇ ਨਾਲ ਵੀਰ ਬੋਪਾ ਰਾਏ ਸਾਹਿਬ ਨੇ, ਕੁਲਵਿੰਦਰ ਸਿੰਘ ਬੋਪਾ ਰਾਏ, ਐਨੀਮਲ ਨੌਲੇਜ ਪੰਜਾਬ ਦੇ ਨਾਂ ਤੋਂ ਇਹਨਾਂ ਦਾ ਪੇਜ ਹੈ। ਪਹਿਲਾਂ ਦੋਵਾਂ ਭਰਾਵਾਂ ਦਾ ਸਵਾਗਤ ਕਰਦੇ ਆ, ਫਿਰ ਸਾਰੀ ਜਾਣਕਾਰੀ ਲੈਂਦੇ ਆ। ਬਾਈ ਜੀ ਸਵਾਗਤ ਹੈ ਦੋਵਾਂ ਭਰਾਵਾਂ ਦਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਸ, ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ ਸਾਡੇ ਕੋਲ ਆਇਆ, ਸਾਡੀ ਕਿਸੇ ਦੇ
ਹੋਰ ਬਾਈ ਜੀ ਧੰਨਵਾਦ, ਧੰਨਵਾਦ, ਧੰਨਵਾਦ ਬਾਈ। ਅੱਛਾ ਬਾਈ, ਪਹਿਲਾਂ ਤਾਂ ਮੁੱਛ ਮੇਰੇ ਵਾਂਗੂ ਵਾਹਵਾ ਖੜੀ ਕੀਤੀ ਹੈ, ਪਹਿਲਾਂ ਸ਼ੁਰੂ ਤੋਂ ਹੀ ਇਦਾਂ ਹੋਈ ਕਿ ਘੋੜਿਆਂ ਨਾਲ ਇਦਾਂ ਹੀ ਹੈ?
ਘੋੜਿਆਂ ਨਾਲ ਹੀ ਹੋਈ।
ਘੋੜਿਆਂ ਨਾਲ ਹੀ ਹੈ।
ਹਾਂ,
ਘੋੜਿਆਂ ਦਾ ਸ਼ੌਂਕ ਕਿੱਦਾਂ ਪੈ ਗਿਆ ਵੱਡੇ ਬਾਈ ਸਨੀ?
ਇਹ ਘੋੜਿਆਂ ਦਾ ਸ਼ੌਂਕ ਮੈਂ ਤੈਨੂੰ ਦੱਸਾਂ, ਅਸੀਂ ਦੋ ਭਾਈ ਆ।
ਅੱਛਾ।
ਕਰਮਵੀਰ ਸਿੰਘ ਗਿੱਲ ਮੇਰੇ ਨਾਲ ਹੁੰਦਾ, ਉਹ ਹੈ ਨਹੀਂ ਇਸ ਟਾਈਮ, ਉਹ ਡਿਊਟੀ ਤੇ ਆ, ਆ ਨਹੀਂ ਸਕਿਆ, ਉਹਨੇ ਆਉਣਾ ਸੀ।
ਹੂੰ ਜੀ ਜੀ।
ਤੇ ਸ਼ੌਂਕ ਪਹਿਲਾਂ ਉਹਨੂੰ ਸੀ, ਮੈਨੂੰ ਨਹੀਂ ਸੀ।
ਅੱਛਾ।
ਮੈਨੂੰ ਉੱਦਾਂ ਸੀਗਾ, ਚੰਗੇ ਲੱਗਦੇ ਸੀ ਕਿ ਸ਼ੌਂਕ। ਉਹ ਲਿਆਇਆ ਸੀ ਘੋੜੀ ਪਹਿਲਾਂ, ਫਿਰ ਅਸੀਂ ਇੱਕ ਦੂਜਾ ਹੁਣ ਭਾਈ ਆ, ਜਾਣਾ ਆਉਣਾ, ਫਿਰ ਅਸੀਂ ਕਿਹਾ ਵੀ ਵਧਾ ਲੈਂਦੇ ਹਾਂ ਵੀ ਆਪਾਂ ਪਿੰਡ ਹੀ ਰੱਖਦੇ ਹਾਂ, ਉੱਥੇ ਜਗ੍ਹਾ ਘੱਟ ਸੀਗੀ।
ਅੱਛਾ ਅੱਛਾ। ਜੀ ਜੀ।
ਫਿਰ ਅਸੀਂ ਪਹਿਲਾਂ ਬਾਰਾਂ 'ਚ ਰੱਖੀਆਂ ਸੀ, ਉਸ ਤੋਂ ਬਾਅਦ ਅਠਾਰਾਂ 'ਚ ਇੱਥੇ ਲੈ ਕੇ ਆਏ ਹਾਂ ਪਿੰਡ।
ਹੂੰ ਜੀ।
ਫਿਰ ਵਧਾਉਂਦੇ ਗਏ, ਫਿਰ ਬਹੁਤ ਮਰੀਆਂ ਦੱਬੀਆਂ ਡਾਕਟਰੀ।
ਅੱਛਾ
ਜਿੱਦਣ ਦੇ ਆਹ ਵੀਰ ਕੁਲਵਿੰਦਰ ਮਿਲਿਆ, ਉੱਦਣ ਦਾ ਘਰ ਭਰ ਗਿਆ।
ਜੀ। ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ
ਤਾਂ ਹੁਣ ਦੇਖਿਆ ਇੱਥੇ ਬੱਚਾ ਫਿਰਦਾ, ਮੈਂ ਹੁਣ ਚਾਰ ਪੰਜ ਵੇਚ ਵੀ ਲੈਣਾ। ਨਹੀਂ, ਮੈਂ ਕੁਛ ਨਹੀਂ ਵੇਚਿਆ ਸੀ, ਇਹ ਬਾਈ ਕਰਕੇ ਹੀ ਚੱਲਿਆ ਕੰਮ
ਜੀ। ਜੀ ਸ਼ੁਕਰ ਹੈ। ਇੱਕ ਵੀਰ ਦੀ ਨਾ ਮੈਨੂੰ ਬੜੀ ਵਧੀਆ ਗੱਲ ਲੱਗੀ ਕਿ ਬਾਈ ਨਾ ਆਫ ਕੈਮਰਾ ਵੀ ਗੱਲ ਕਰਦੇ ਆ ਤੇ ਬਾਈ ਦੀ ਪਿੱਠ ਪਿੱਛੇ ਵੀ ਭਰਾ ਗੱਲਾਂ ਕਰਦੇ ਆ ਕਿ ਯਾਰ ਜਿਹੜਾ ਕੁਲਵਿੰਦਰ ਹੈ ਨਾ, ਕੁਲਵਿੰਦਰ ਅਗਲੇ ਦੀ ਜਦੋਂ ਜਾਨਵਰ ਮਰਨਾਊ ਪਿਆ ਹੁੰਦਾ ਨਾ ਤੇ ਪੈਸੇ ਨੂੰ ਅਹਿਮੀਅਤ ਨਹੀਂ ਦਿੰਦਾ, ਉਹਦੀ ਜਾਨ ਬਚਾਉਣ ਨੂੰ ਅਹਿਮੀਅਤ ਦਿੰਦਾ ਹੈ। ਤੇ ਬੜੀ ਉਪਲਬਧੀ ਹੈ ਭਰਾ ਦੀ, ਇਹ ਗੱਲ ਦਾ ਵੀਰ ਵਧਾਈ ਦਾ ਪਾਤਰ ਵੀ ਹੈ। ਤੇ ਵਾਹਿਗੁਰੂ ਨੇ ਤਾਂ ਹੀ ਬਾਈ ਸਾਰਾ ਕੁਝ ਹਨਾ ਵੀ ਬਾਈ ਦੇ ਵਿੱਚ।
ਸਾਰਾ ਕੁਝ। ਔਰ ਇੱਕ ਹੋਰ ਗੱਲ ਵੀ ਆ, ਚਲੋ ਘੋੜਿਆਂ ਦਾ ਚੱਕਰ ਆ, ਹੁਣ ਤਾਂ ਸਾਡਾ ਭਾਈਆਂ ਵਾਲਾ ਪਿਆਰ ਆ।
ਜੀ ਜੀ।
ਇਹ ਮੈਨੂੰ ਨਹੀਂ ਡਾਕਟਰ ਆਉਂਦੇ ਨੇ, ਇਹ ਆਉਂਦਾ ਵੀ ਪਤੰਦਰ ਹੈ ਨਹੀਂ, ਫੋਨ ਤੇ ਹੀ ਦੱਸ ਦਿੰਦਾ ਸੀਗਾ ਵੀ ਮੈਨੂੰ ਕੀ ਹੋ ਰਿਹਾ ਦਿਖਾ ਦੇ, ਵੀ ਆਹ ਲਿਆ ਕੇ ਇੰਜੈਕਸ਼ਨ ਲਿਆ।
ਹੂੰ
ਪਹਿਲੀਆਂ ਇੰਜੈਕਸ਼ਨ ਤਾਂ ਬਹੁਤ ਘੱਟ ਹੀ ਦੇਣਾ ਪੈਂਦਾ।
ਜੀ।
ਉੱਦਾਂ ਭਾਵੇਂ ਆ ਜਾਵੇ, ਪਰ ਜੇ ਬਿਮਾਰ ਹੁੰਦਾ ਕਹਿੰਦਾ ਵੀ ਤੂੰ ਆਹ ਕਰ ਲੈ, ਘੋੜਾ ਠੀਕ ਹੀ ਹੋ ਜਾਂਦਾ।
ਹੂੰ ਜੀ। ਚਲੋ ਸਾਰੇ ਡਾਕਟਰ ਸਾਹਿਬਾਨ, ਸਾਰੇ ਭਰਾ ਸਤਿਕਾਰਯੋਗ ਆ, ਪਰ ਜੇ ਵੀਰ ਦੀ ਆਪਾਂ ਅੱਜ ਗੱਲ, ਕਿਉਂਕਿ ਬਾਈ ਆਪਣੇ ਵਿੱਚ ਬੈਠਾ ਤੇ ਮੈਂ ਉਹੀ ਗੱਲ ਕਰਦਾ ਸੀ ਕਿ ਯਾਰ ਇਹ ਬੜੀ ਤਕੜੀ ਪੁੰਨ ਵਾਲੀ ਗੱਲ ਹੈ ਵੀ ਕਿਸੇ ਦਾ ਘਰੇ ਬੈਠੇ ਜਾਨਵਰ ਬਚਾ ਦੇਣਾ, ਤੇ ਉਹ ਘੋੜਾ ਪਾਲਕ ਲਈ ਇੱਕ ਨਗੀਨਾ ਘੋੜਾ ਘੋੜੀ ਬਸ਼ੇਰਾ ਕੀ ਅਹਿਮੀਅਤ ਰੱਖਦਾ, ਉਹ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ ਨਾ ਜੀ।
ਹਾਂ
ਤੇ ਹੁਣ ਗੱਲ ਸਨੀ ਵੀਰੇ ਆਪਣੇ ਘੋੜੇ ਦੀ ਆਉਂਦੀ ਹੈ, ਘੋੜਾ ਕਿੰਨੇ ਕੁ ਟਾਈਮ ਦਾ ਆ ਤੇ ਇਹ ਬਸ਼ੇਰਾ ਲਿਆਏ ਸੀ ਕਿ?
ਨਹੀਂ, ਇਹ ਬਾਏ ਬਰਥ ਤੋਂ ਆਪਣੇ ਘਰੇ ਆ, ਇਹਦੀ ਮਾਂ ਵੀ ਆਪਣੇ ਕੋਲ ਆ, ਉਹ ਖਰੜ ਖੜੀ ਆ, ਤੈਨੂੰ ਮੈਂ ਮੱਝੂ ਕੇ ਲੈਣ ਦੀ ਉਹ।
ਅੱਛਾ, ਮਾਂ ਕਿਹੜੀ ਲਾਈਨ ਦੀ ਸੀ? ਅੱਛਾ, ਮਾਂ ਹੈਗੀ ਮੱਝੂ ਕੀ ਲਾਈਨ ਦੀ, ਉਧਰੋਂ ਆ ਗਿਆ ਕਾਲਾ ਕਾਂਟਾ ਜੀ।
ਹਾਂ, ਕਾਲਾ ਕਾਂਟਾ ਤੇ SULTAN GUDAFFI, ਵੈਸੇ ਸਾਰੇ ਜਾਣਦੇ ਨੇ ਇਹਨੂੰ।
ਤੇ ਇਹਦਾ ਨਾਂ ਕੀ ਰੱਖਦਾ ਜੀ? SULTAN GUDAFFI, ਨਾਂ ਬੜਾ ਡਿਫਰੈਂਟ ਹੈ ਨਾ ਬਾਈ।
ਹਾਂ, ਡਿਫਰੈਂਟ ਤਾਂ ਹੀ ਆਪ ਵੀ ਡਿਫਰੈਂਟ ਹੀ ਹੈ ਇਹ।
ਹਾਂ
ਇਹਦੇ ਬਾਰੇ ਮੂਡ ਦਾ ਕੁਝ ਨਹੀਂ ਪਤਾ।
ਜੀ,
ਮੇਰੇ ਨਾਲ ਤਾਂ ਤੂੰ ਦੇਖ ਹੀ ਲਿਆ, ਮੇਰੇ ਨਾਲ ਤਾਂ ਸਾਊਗਾ ਬਹੁਤ, ਹੋਰ ਬੰਦੇ ਕੋਲ ਕਾਬੂ ਨਹੀਂ ਆਉਂਦਾ।
ਬਹੁਤ ਬਹੁਤ ਜੀ। ਹਾਂ, ਫਿਰ ਤੁਹਾਡੇ ਹੱਥਾਂ 'ਚ ਪਲਿਆ ਨਾ ਜੀ।
ਹਾਂ,
ਜੀ ਅੱਛਾ, ਹੁਣ ਜੇ ਗੱਲ ਕਰੀਏ ਬਾਈ ਇਹਦੀ ਉਮਰ ਦੀ, ਇਸ ਟਾਈਮ ਤੇ ਪ੍ਰੋਪਰ ਕਿੰਨੀ ਕੁ ਉਮਰ ਹੈ ਜੀ?
ਇਹਦਾ ਅਠਾਰਾਂ ਦਾ ਜਨਮ ਹੈ, ਉਹ ਸਾਢੇ ਸੱਤ ਸਾਲ ਹੋ ਗਈ।
ਸਾਢੇ ਕੁ ਸੱਤ ਸਾਲ। ਹਾਂ, ਤੇ ਇਸ ਟਾਈਮ ਹਾਈਟ ਕਿੰਨੀ ਹੈ ਫੱਟੀ ਆ?
ਹੂੰ ਸਾਢੇ ਬਾਹਠ ਇੰਚ।
ਸਾਢੇ ਬਾਹਠ ਇੰਚ।
ਹਾਂ,
ਤੇ ਜਿੰਨੀ ਬਾਈ ਜੀ ਹੁਣੀ ਦੱਸ ਰਹੇ ਆ ਨਾ, ਫੀਤਾ ਨਾ ਸੂਤਰ ਵੱਧ ਤੇ ਨਾ ਘੱਟ, ਐਗਜ਼ੈਕਟ ਫੱਟੀ ਵਾਲੀ ਸਾਢੇ ਬਾਹਠ ਇੰਚ ਸੱਜਣੋ ਹਾਈਟ ਹੈ। ਹੁਣ ਬੱਚਿਆਂ ਦੀ ਗੱਲ ਵੀ ਬਾਈ ਨਾਲ ਦੀ ਨਾਲ, ਪਹਿਲਾਂ ਬੱਚੇ ਬੜੇ ਚੰਗੇ ਆਏ, ਘੋੜੀਆਂ ਕਿੱਦਾਂ ਦੀਆਂ ਤੋਂ ਆਏ ਬਾਈ?
ਬੱਚੇ ਬਹੁਤ ਚੰਗੇ ਆਏ ਆ ਬੱਚੇ। ਘੋੜੀਆਂ ਬਾਈ ਮੈਂ ਤੈਨੂੰ ਦੱਸਾਂ, ਮੈਂ ਕੋਈ ਕਮਰਸ਼ੀਅਲ ਕੰਮ ਬਹੁਤ ਘੱਟ ਕੀਤਾ। ਯਾਰੀ ਦੋਸਤੀ ਦੇ ਵਿੱਚ ਮੈਂ ਘੋੜਾ ਬਹੁਤ ਛੱਡਿਆ, ਮਤਲਬ ਵੀਹ ਬਾਈ ਬੱਚੇ ਆ ਗਏ ਤੇ ਮਤਲਬ ਵੀ ਇਹ ਨਹੀਂ ਵੀ ਵੀ ਕਾਲੇ ਆਏ, ਸਾਰੀ ਤਰ੍ਹਾਂ ਦੇ ਆਏ, ਪਟੇ ਵਾਲੇ ਵੀ ਆਏ ਨੇ, ਪਰ ਸੁਨੱਖੇ ਬਹੁਤ ਆਏ ਨੇ।
ਜੀ। ਜੀ
ਉਹ ਤੈਨੂੰ ਫੋਟੋਆਂ ਦੇ ਦੇਣੀਆਂ, ਤੂੰ ਲੱਭੇ ਚਲਾ ਦੇ।
ਹੂੰ ਜੀ ਜੀ ਜੀ। ਘੋੜਾ ਆਪ ਹੀ ਸੁਨੱਖਾ ਬਹੁਤ ਹੈ ਬਾਈ, ਘੋੜੇ ਦਾ ਕੰਨ ਬਹੁਤ ਛੋਟਾ ਹੈ, ਘੋੜੇ ਦੀ ਜਦੋਂ ਲੱਟ ਅਜੇ ਦੇਵਗਨ ਵਾਂਗੂ ਐ ਸਿਰ ਘੁਮਾਉਂਦਾ ਹੈ ਨਾ, ਤਾਂ ਉਦੋਂ ਸੱਚੀ ਜਿਹੜਾ ਆਸ਼ਕ ਹੈ ਘੋੜਿਆਂ ਦਾ
ਹੂੰ ਸੋ ਮੈਂ ਕਹਿੰਦਾ ਇਹਨੂੰ, ਮੈਂ ਜੇ ਕੋਈ ਮੈਨੂੰ ਦਿੱਕਤ ਪੇਸ਼ੀ ਉਹਦੇ ਕੋਲ ਆ ਕੇ ਮੈਂ ਪੰਜ ਮਿੰਟ ਦਸ ਮਿੰਟ ਖੜ ਜਾਂਦਾ, ਮੈਨੂੰ ਸਕੂਨ ਮਿਲ ਜਾਂਦਾ, ਸ਼ਾਂਤੀ ਮਿਲ ਜਾਂਦੀ ਹੈ।
ਜੀ। ਹਾਂ, ਵੱਡੀ ਗੱਲ ਹੈ ਬਾਈ। ਹੁਣ ਤੁਹਾਨੂੰ ਫੀਸ ਵੀ ਦੱਸਾਂਗੇ, ਪਹਿਲਾਂ ਲੋਕੇਸ਼ਨ ਦੱਸ ਦਈਏ ਵੱਡੇ ਬਾਈ ਵੀ ਆਪਣਾ ਫਾਰਮ ਕਿੱਥੇ ਕੁ?
ਲੋਕੇਸ਼ਨ ਬਾਈ ਹੈਗਾ ਪਿੰਡ ਫਿਰੋਜ਼ਪੁਰ, ਫਿਰੋਜ਼ ਫਤਿਹਗੜ੍ਹ ਸਾਹਿਬ ਦੇ ਬਿਲਕੁਲ ਨਾਲ ਆ।
ਫਿਰੋਜ਼ਪੁਰ। ਇਹ ਫਿਰੋਜ਼ਪੁਰ ਉਹ ਨਹੀਂ ਆ ਸੱਜਣੋ ਛਾਉਣੀ ਵਾਲਾ, ਇਹ ਫਿਰੋਜ਼ਪੁਰ ਪਿੰਡ ਹੈ ਤੇ ਫਤਿਹਗੜ੍ਹ ਸਾਹਿਬ ਸਰਹੰਦ ਦੇ ਨੇੜੇ ਬਾਈ ਹੋਣਾ ਦਾ ਬਹੁਤ ਸੋਹਣਾ ਫਾਰਮ ਹੈ। ਤੇ ਫਾਰਮ ਦਾ ਨਾਮ ਹੀ ਕੀ ਹੈ ਬਾਈ?
ਤੇਰਾਂ ਤੇਰਾਂ ਸਟੱਡ ਫਾਰਮ।
ਤੇਰਾਂ ਤੇਰਾਂ ਸਟੱਡ ਫਾਰਮ। ਵਾਹ ਜੀ ਵਾਹ, ਘੋੜੇ ਵਾਂਗੂ ਬਾਈਆਂ ਨੇ ਫਾਰਮ ਦਾ ਨਾਮ ਵੀ ਬਹੁਤ ਕਮਾਲ ਦਾ ਰੱਖਿਆ ਤੇ ਵਾਹਿਗੁਰੂ ਨੇ ਫਿਰ ਤੇਰਾਂ ਤੇਰਾਂ ਹੀ ਤੋਲਿਆ ਬਾਈ।
ਕਰੈਕਟਰ ਤੋਲਿਆ ਹੀ ਤੋਲਿਆ ਬਾਈ, ਕੋਈ ਸ਼ੱਕ ਨਹੀਂ ਹੈ।
ਹਾਂ ਜੀ। ਅੱਛਾ ਵੱਡੇ ਬਾਈ, ਹੁਣ ਆਪਾਂ ਗੱਲ ਕਰਦੇ ਹਾਂ ਬਾਈ ਕੁਲਵਿੰਦਰ ਦੇ ਨਾਲ। ਕੁਲਵਿੰਦਰ ਵੀਰੇ ਮਾਈਕ ਫੜ ਲਓ ਮਾੜਾ।
ਹਾਂਜੀ।
ਵੱਡੇ ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਬਾਈ, ਤੁਹਾਡੀ ਸਾਰੀ ਆਡੀਅੰਸ ਨੂੰ, ਸਾਰਿਆਂ ਨੂੰ ਬਹੁਤ ਪਿਆਰ ਭਰੀ, ਪੂਰੀ ਚੜ੍ਹਦੀ ਕਲਾ 'ਚ।
ਜੀ। ਚੜ੍ਹਦੀ ਕਲਾ ਜੋ ਬਾਈ, ਜਦੋਂ ਚੈਨਲ ਤੇ ਹੁੰਦੇ ਹੋ ਉਦੋਂ ਬੜੀ ਬਰੀਕੀ ਡੂੰਘਾਈ ਦੇ ਵਿੱਚ ਗੱਲ ਕਰਦੇ ਹੋ, ਉਦਾਂ ਪ੍ਰਮਾਤਮਾ ਨੇ ਵੀਰ ਨੂੰ ਬੜਾ ਘੈਂਟ ਸੁਭਾਅ ਦਿੱਤਾ ਯਾਰ।
ਹੂੰ ਹੂੰ
ਮੈਂ ਨਾ ਪਹਿਲਾਂ ਇੱਕ ਦੋ ਵਾਰੀ ਪਹਿਲਾਂ ਵੀ ਆਪਣੀ ਸ਼ੁਰੂ ਸ਼ੁਰੂ ਤੋਂ ਨਵੇਂ ਨਵੇਂ ਗੱਲ ਹੁੰਦੀ ਰਹੀ ਤੇ ਮੈਨੂੰ ਐ ਲੱਗਦਾ ਹੁੰਦਾ ਸੀ ਕਿ ਯਾਰ ਬੰਦਾ ਆਕੜ ਖੋੜਾ ਜਿਹਾ ਨਾ ਹੋਵੇ, ਬੰਦਾ ਯਾਰ ਕਿਵੇਂ ਗੱਲ ਵੀ ਬੰਦੇ ਨੂੰ ਨੌਲੇਜ ਬਹੁਤ ਹੈ ਤੇ ਬੰਦਾ ਯਾਰ ਕਿਉਂਕਿ ਮਾਣ ਵਧੋ ਵਧੀਆ ਆ ਜਾਂਦਾ ਹੈ।
ਹਾਂ, ਗੱਲ ਹੋਈ, ਗੱਲ ਹੋਈ ਆ। ਹਾਂ।
ਪਰ ਅੱਜ ਮਿਲ ਕੇ ਵੀਰ ਨੂੰ ਸੱਚੀ ਯਾਰ ਮੈਨੂੰ ਇੰਨੀ ਖੁਸ਼ੀ ਹੋਈ ਤੇ ਬਾਈ ਬਾਰੇ ਜਾਣਨ ਦਾ ਮੌਕਾ ਮਿਲਿਆ ਤੇ ਬਾਈ ਦਾ ਪੇਜ ਜਾ ਕੇ ਜਰੂਰ ਫੋਲੋ ਕਰੇ ਜਿਹੜੇ ਪਹਿਲੀ ਵਾਰੀ ਵੇਖ ਰਹੇ ਆ। ਤੁਹਾਨੂੰ ਮੈਂ ਦਾਅਵੇ ਨਾਲ ਲਿਖ ਕੇ ਦਿੰਦਾ ਯਾਰ ਵੀ ਕਿਤੇ ਨਾ ਕਿਤੇ ਵੀਰ ਦੀਆਂ ਵੀਡੀਓ ਦੇ ਵਿੱਚੋਂ ਤੁਹਾਨੂੰ ਜਿਹੜੀ ਗੱਲ ਚਾਹੀਦੀ ਆ ਉਹ ਮਿਲ ਜੂਗੀ ਤੇ ਤੁਹਾਨੂੰ ਉਹ ਗੱਲ ਦਾ ਵੱਡਾ ਫਾਇਦਾ ਹੋਊਗਾ। ਬਾਈ ਜੇ ਆਪਾਂ ਗੱਲ ਕਰੀਏ ਬਾਈ ਹੋਣ ਵਾਲੇ ਘੋੜੇ ਦੀ, ਇਹਨਾਂ ਵਾਲੇ ਘੋੜੇ ਦੇ ਵਿੱਚ ਕਿਹੜੀ ਅੱਖ ਪੜ੍ਹਦੇ ਹੋ, ਕੀ ਮਨ ਦੇ ਵਲਵਲੇ ਆ, ਕਿਉਂਕਿ ਤੁਸੀਂ ਵੀ ਭਰਾਵਾਂ ਦੇ ਘੋੜਿਆਂ ਦੇ ਵਿੱਚ ਹੀ ਰਹਿੰਦੇ ਹੋ।
ਹਾਂ, ਦੇਖੋ ਜੇ ਆਪਾਂ ਘੋੜਾ ਡਿਸਕ੍ਰਾਈਬ ਕਰਨਾ ਹੋਵੇ ਨਾ ਤਾਂ ਉਹ ਸਾਰੀਆਂ ਚੀਜ਼ਾਂ ਹੈਗੀਆਂ ਨੇ।
ਜੀ।
ਠੀਕ ਆ, ਬਹੁਤ ਸੋਹਣੀ ਗਰਦਨ ਆ, ਬਹੁਤ ਬਾਡੀ ਪੱਖੋਂ ਬਹੁਤ ਚੰਗਾ, ਸੁੰਬਾਂ ਸੰਬਾਂ ਦਾ ਘੋੜਾ।
ਹੂੰ
ਤੇ ਬਾਕੀ ਬਈ ਸਾਰਿਆਂ ਨੂੰ ਪਤਾ ਟੌਪ ਦੀ ਲਾਈਨ ਆ ਕਾਂਟੇ ਦੀ, ਹੈ ਨਾ।
ਹਾਂ ਜੀ।
ਫਿਰ ਹੁਣ ਉਦੋਂ ਬਾਅਦ ਦੇ ਵਿੱਚ ਤਾਂ ਕੁਝ ਰਹਿ ਨਹੀਂ ਜਾਂਦਾ।
ਹੂੰ
ਮਤਲਬ ਕੁੱਲ ਮਿਲਾ ਕੇ ਮਾਰਕਿੰਗ ਦਾ ਪੱਕਾ ਘੋੜਾ, ਮੱਥੇ ਪਟਾ, ਕੋਈ ਮਾਰਕਿੰਗ ਦਾ ਗਲਤ ਨਹੀਂ ਹੈਗਾ।
ਜੀ।
ਤੇ ਬਾਕੀ ਸੂੰਦਾ ਚੰਗਾ।
ਜੀ। ਹੂੰ
ਇਹੀ ਤਿੰਨ ਚਾਰ ਚੀਜ਼ਾਂ ਨੇ ਜਿਹੜੇ ਗੁਣੀਆਂ ਚ ਪਾ ਕੇ ਆਪਾਂ ਉਹਨੂੰ ਦੇਖ ਸਕਦੇ ਹਾਂ।
ਦੇਖ ਸਕਦੇ।
ਹੁਣ ਕਹਿਣ ਨੂੰ ਤਾਂ ਆਪਾਂ ਜਿਵੇਂ ਮਰਜ਼ੀ ਕਹੀ ਜਾਈਏ, ਹਨਾ।
ਵੱਡੀ ਗੱਲ ਤਾਂ ਇਹ ਹੈ ਨਾ ਕੁਲਵਿੰਦਰ ਬਾਈ ਵੀ ਘੋੜਾ ਇੱਕ ਬਾਪ ਨੇ ਤਾਂ ਆਪਣਾ ਨਾਂ ਕਮਾ
ਹਾਂ, ਬਾਡੀ ਸਟਰਕਚਰ ਪੱਖੋਂ ਠੀਕ ਹੈ, ਤੇ ਪੂਰਾ ਉਹ ਘੋੜਾ, ਲੱਤਾਂ, ਬਾਹਾਂ, ਛਾਤੀ, ਗਰਦਨ, ਪਿੱਠ, ਪੁੜਾ, ਸਾਰੇ ਪੱਖਾਂ ਤੋਂ ਪੂਰਾ।
ਹਾਂ। ਜੀ
ਠੀਕ ਹੈ।
ਜੀ।
ਤੇ ਬਾਕੀ ਜੋ ਮਾਰਵਾੜੀ ਦੀ ਹਾਈਟ ਹੁੰਦੀ ਹੈ ਸਾਢੇ ਬਾਹਠ ਇੰਚ, ਬਾਈ ਲੈ ਬਾਈ ਦਾ ਵੀ ਧੰਨਵਾਦ ਆ, ਇਹਨੇ ਮਤਲਬ ਉਨੀ ਓ ਦੱਸੀ ਹੈ, ਹਨਾ।
ਹੂੰ ਜੀ, ਉਹ ਨਹੀਂ ਦੱਸੀ ਜੀ।
ਹਾਂ, ਹੁਣ ਬਾਕੀ ਇੱਕ ਗੱਲ ਕਹਿੰਦੇ ਨੇ, ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ।
ਸੱਚ ਹੈ, ਚੱਲਣਾ ਸੱਚ ਨੇ ਜੀ।
ਹਾਂ, ਸੱਚ ਨਹੀਂ ਚੱਲਣਾ।
ਬਾਕੀ ਗੱਲ ਇਹ ਹੈ ਬਾਈ, ਜਦੋਂ ਮੈਂ ਗੱਲ ਕਰਨ ਲੱਗਾ ਕੁਲਵਿੰਦਰ ਬਾਈ ਵੀ ਜਿਹੜੇ ਬਾਪ ਨੇ ਨਾਂ ਕਮਾਉਣਾ, ਲਾਈਨ ਹੁੰਦੀ ਆ, ਉਹ ਉਹਦਾ ਮੰਨ ਲਓ ਉਹਨੇ ਤਾਂ ਨਾਂ ਕਮਾ ਲਿਆ, ਪਰ ਹੁਣ ਗੱਲ ਆ ਜਾਂਦੀ ਘੋੜੇ ਦੀ, ਤੇ ਜਿੱਦਾਂ ਤੁਸੀਂ ਬੱਚਿਆਂ ਦੀ ਗੱਲ ਕੀਤੀ ਆ ਤੇ ਘੋੜੇ ਨੇ ਵੀ ਕੋਈ ਕਸਰ ਨਹੀਂ ਛੱਡੀ।
ਹਾਂ, ਹੂੰ, ਕਮਾ ਲਿਆ ਬਿਲਕੁਲ। ਹਾਂ ਹਾਂ, ਬਿਲਕੁਲ ਬਿਲਕੁਲ।
ਬੱਚੇ ਮਾਰਕਿੰਗ ਕਿੱਦਾਂ ਦੇ ਆਏ ਆ ਬਾਈ?
ਮਾਰਕਿੰਗ ਮੱਥੇ ਪਟਾ ਵੀ ਆ, ਸ਼ਾਇਦ ਇੱਕ ਦੋ ਫੁੱਲ ਵਾਲੇ ਵੀ ਆ, ਹਨਾ।
ਫੁੱਲ ਵਾਲੇ ਵੀ ਹੈਗੇ ਨੇ, ਜੈਡ ਬਲੈਕ ਵੀ ਆ, ਜੈਡ ਬਲੈਕ।
ਹਾਂ, ਜੈਡ ਬਲੈਕ ਵੀ ਹੈਗੇ, ਸਾਰੇ ਤਰ੍ਹਾਂ ਦੀ ਸੁੰਦਾ ਬੱਚੇ।
ਅੱਛਾ, ਘੋੜੀਆਂ ਮੈਨੂੰ ਮੈਂ ਇਹ ਗੱਲ 'ਚ ਇੰਟਰਸਟ ਲੈ ਰਿਹਾ ਕਿਉਂਕਿ ਮੈਂ ਨੀਲੀ ਦਾ ਬੱਚਾ ਜਿਹੜਾ ਪਟੇ ਵਾਲਾ ਆਪਣੇ ਘਰੇ ਵੇਖਿਆ, ਉਹ ਗੱਲ ਕਰਕੇ ਮੈਨੂੰ ਆ ਵੀ ਯਾਰ ਘੋੜੀਆਂ ਬਾਰੇ ਵੀ ਥੋੜਾ ਚਾਨਣਾ ਪਾਓ ਵੀ ਘੋੜੀਆਂ ਮਿਲੀਆਂ ਕਿੱਦਾਂ ਦੀਆਂ।
ਹਾਂ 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 ਹਾਂ। ਘੋੜੀਆਂ ਸੁੱਖ ਤੈਨੂੰ ਪਤਾ ਸਾਰੀ ਗੱਲ ਹੈ ਨਾ, ਮਤਲਬ ਵੀ ਜਦੋਂ ਘੋੜਾ ਸ਼ੁਰੂ ਹੁੰਦਾ ਉਦੋਂ ਪਹਿਲਾਂ ਦਰਮਿਆਨੀਆਂ ਘੋੜੀਆਂ ਹੀ ਮਿਲਦੀਆਂ ਨੇ, ਚਾਹੇ ਉਹ ਆਪਣੀਆਂ ਲਾ ਲਾ, ਚਾਹੇ ਆਪਣੇ ਮਿੱਤਰਾਂ ਦੀਆਂ ਲਾ ਲਾ।
ਜੀ। ਹਾਂ।
ਜਦੋਂ ਘੋੜਾ ਚੱਲ ਜਾਂਦਾ ਫਿਰ ਸਾਰੀ ਕਰੀਮ ਹੋ ਜਾਂਦੀ ਹੈ ਇਕੱਠੀ। ਤੇ ਘੋੜੀਆਂ ਚੰਗੀਆਂ ਨੇ ਜਿਹੜੀਆਂ ਮਿਲੀਆਂ ਨੇ, ਬੱਚੇ ਵੀ ਚੰਗੇ ਨੇ।
ਹੂੰ
ਹਲੇ ਇਹ ਆਪ ਸੱਤ ਸਾਲ ਦਾ ਹੋਇਆ ਤੇ ਮਤਲਬ ਤਿੰਨ ਚਾਰ ਚਾਰ ਸਾਲ ਦੇ ਨੂੰ ਛੱਡਣ ਲੱਗੇ ਹੋਣੇ ਆ।
ਜੀ
ਹਲੇ ਤਾਂ ਕੋਈ ਮਤਲਬ ਬੱਚੇ ਆਏ ਹੀ ਆ ਹਲੇ।
ਜੀ।
ਤੇ
ਇਹਦੇ ਬੱਚੇ, ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਦਾ ਸੁੱਖ, ਮੈਂ ਨਾਮ ਨਹੀਂ ਲੈਣਾ, ਫਿਰ ਉਹ ਵੱਡੀ ਗੱਲ ਹੋ ਜਾਂਦੀ ਹੈ।
ਜੀ। ਜੀ। ਜੀ।
ਇਹਦੀ ਬੱਚੀ ਬਹੁਤ ਸੋਹਣੀ ਬੱਚੀ ਹੈ, ਉਹ ਕਾਂਟੇ ਦੀ ਕਹਿ ਕੇ ਬੰਦੇ ਵੇਚਣ ਨੂੰ ਫਿਰਦੇ ਸੀਗੇ।
ਜੀ। ਅੱਛਾ।
ਔਰ ਮੈਂ ਹੁਣ ਕੀ ਕਹਿਣਾ, ਮੇਰੇ ਕੋਲ ਆਏ ਬੰਦੇ ਵੀ ਬਾਈ ਅਸੀਂ ਘੋੜਾ ਛੜਾ ਛੱਡਣਾ, ਫੀਸ ਘੱਟ ਕਰ ਲਓ।
ਹੂੰ
ਪਹਿਲੀ ਗੱਲ ਆ ਬਸ ਫੀਸ ਹੀ ਬਹੁਤ ਘੱਟ ਰੱਖੀ ਹੋਈ ਹੈ, ਇਕੱਤੀ ਹਜ਼ਾਰ ਫੀਸ ਰੱਖੀ ਹੋਈ ਹੈ।
ਜੀ।
ਕੀ ਹੁੰਦੀ ਇਕੱਤੀ ਹਜ਼ਾਰ ਰੁਪਏ ਅੱਜ ਦੀ ਡੇਟ ਦੇ?
ਜੀ ਬਿਲ ਜੀ।
ਠੀਕ ਆ, ਚਲੋ ਆਪਾਂ ਨੇ ਉਹਦਾ ਮਾਣ ਤਾਣ ਕੀਤਾ ਬੰਦਿਆਂ ਦਾ।
ਜੀ।
ਜਦੋਂ ਵੇਚਣ ਦੀ ਵਾਰੀ ਆਈ, ਮੈਂ ਗਿਆ ਉਹਨਾਂ ਕੋਲ, ਉਹ ਕਹਿੰਦੇ ਵੀ ਬਾਈ ਅਸੀਂ ਤਾਂ ਚਾਰ ਲੱਖ ਰੁਪਏ ਲੈਣਾ ਬਸ਼ੇਰੀ।
ਅੱਛਾ।
ਮੈਂ ਕਿਹਾ ਚਲੋ ਕੋਈ ਗੱਲ ਨਹੀਂ ਬਈ, ਠੀਕ ਆ, ਵੀ ਕਰਦੇ ਆ ਗੱਲ।
ਜੀ ਤੁਹਾਡੀ ਜੀ।
ਉਸ ਤੋਂ ਬਾਅਦ ਤੀਜੇ ਦਿਨ ਬੰਦਾ ਜਾਂਦਾ ਹੋਰ, ਉਹ ਬੰਦੇ ਕਹਿੰਦੇ ਆ ਵੀ ਕਾਂਟੇ ਦੀ ਬਸ਼ੇਰੀ ਆ, ਅਸੀਂ ਵੇਚਣੀ ਆ, ਤੁਸੀਂ ਵੀ ਵੀ ਇਹ ਦੇਖੋ ਵੀ ਇਹਦੇ ਬੱਚੇ ਵੀ ਲੋਕ ਹੋਰ ਨਾਮ ਲੈ ਕੇ ਵੇਚ ਰਹੇ ਨੇ।
ਅੱਛਾ। ਬਾਈ ਚੰਗੇ ਚੰਗੇ ਜਿਹੜੇ ਘੋੜੇ ਆ ਨਾ, ਉਹ ਇਹਨਾਂ ਗੱਲਾਂ ਤੋਂ ਲੁਕੇ ਰਹਿ ਗਏ।
ਹਾਂ
ਹੂੰ
ਆਪਾਂ ਨੂੰ ਆਪਾਂ ਪਿੱਛੇ ਵੀ ਵੇਖਦੇ ਆ, ਚਾਰ ਸਾਲ ਹੋ ਗਏ ਸਾਨੂੰ ਕਹਿੰਦਿਆਂ ਨੂੰ ਕਿ ਯਾਰ ਤੁਸੀਂ ਆਪਣੇ ਕੋਲ ਪ੍ਰੂਫ ਰੱਖੋ ਜਦੋਂ ਵੀਡੀਓ ਕਰਦੇ ਆ। ਜਿੱਦਾਂ ਮੰਨ ਲਓ ਆਪਾਂ ਅੱਜ ਪ੍ਰੋਫੈਸ਼ਨਲ ਵੀਡੀਓ ਪਾ ਰਹੇ ਆ, ਉਹਦੇ ਵਿੱਚ ਜਦੋਂ ਤੁਸੀਂ ਬੱਚੇ ਦੀ ਫੋਟੋ ਲਾਉਂਦੇ ਹੋ ਤੇ ਨਾਲ ਮਾਲਕ ਦੀ, ਨਾਲ ਘੋੜੀ ਦੀ ਫੋਟੋ, ਮਾਂ ਦੀ ਵੀ ਫੋਟੋ ਲਾਓ, ਤੁਹਾਡੇ ਕੋਲ ਪ੍ਰੂਫ ਹੈ।
ਬਾਈ, ਉਹ ਹੁਣ ਇਹ ਇਹ ਗੱਲ ਤੋਂ ਬਾਅਦ ਹੀ ਮੈਂ ਸ਼ੁਰੂ ਕੀਤਾ। ਮੈਂ ਹੁਣ ਸਾਰਾ ਰਿਕਾਰਡ ਆ ਮੇਰੇ ਕੋਲ, ਜਿੰਨੀਆਂ ਘੋੜੀਆਂ ਮਿਲੀਆਂ ਨੇ ਉਹਨੇ ਵੀਡੀਓ ਮੇਰੇ ਕੋਲ, ਬੱਚਾ ਜੋ ਸੂਈਆਂ ਨੇ ਜਦ ਦੇ ਮੇਰੇ ਕੋਲ ਨੇ, ਸਾਰਾ ਰਿਕਾਰਡ ਰੱਖਿਆ ਹੋਇਆ ਆਪਣੇ ਕੋਲ।
ਹਾਂ ਜੀ, ਆਪਾਂ ਆਫ ਕੈਮਰਾ ਵੀ ਗੱਲ ਕਰਦੇ ਆਂ ਵੀ ਚਲੋ ਸਾਰੇ ਭਰਾ, ਫੇਰ ਗੱਲ ਆਉਂਦੀ ਵੀ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਪਰ ਜਦੋਂ ਉਹ ਤੋਂ ਫੀਸ ਦੀ ਗੱਲ ਆਉਂਦੀ ਹੈ ਉਦੋਂ ਘੋੜੇ ਵਾਲਾ ਭਰਾ ਤਾਂ ਮਾਣ ਤਾਣ ਕਰਦਾ, ਪਰ ਜਦੋਂ ਘੋੜੇ ਵਾਲੇ ਨੂੰ ਫੋਟੋ ਚਾਹੀਦੀ ਹੈ ਵੀਡੀਓ ਦੇ ਵਿੱਚ ਲਾਉਣ ਲਈ, ਫਿਰ ਫੋਨ ਨਹੀਂ ਚੱਕਿਆ ਜਾਂਦਾ ਜਾਂ ਕੋਈ ਬਹਾਨਾ ਮਾਰਿਆ ਜਾਂਦਾ ਵੀ ਬਾਈ ਮੈਂ ਬਾਹਰ ਆ, ਫਿਰ ਦੁੱਖ ਆਉਂਦਾ।
ਹੂੰ ਬਨ ਹੂੰ ਦੋ
ਤੇ ਜਦੋਂ ਘੋੜੇ ਹੋਰ ਦਾ ਬ੍ਰਾਂਡਡ ਘੋੜੇ ਦਾ ਨਾਂ ਲੈ ਕੇ ਆਪਦੇ ਘੋੜੇ ਦਾ ਬੱਚਾ ਜਾਂਦਾ।
ਉਹ ਇਸੀ ਗੱਲ ਤੋਂ ਮੈਨੂੰ ਇੰਨਾ ਦੁੱਖ ਲੱਗਿਆ ਵੀ ਮੈਂ ਬੰਦੇ ਦਾ ਮਾਣ ਤਾਣ ਕੀਤਾ, ਸਾਰਾ ਕੁਝ ਕੀਤਾ, ਚਲੋ ਪੈਸੇ ਮੰਗਦੇ ਉਹਦੀ ਚੀਜ਼ ਸੀ, ਉਹ ਉਹਦਾ ਕੋਈ ਦੁੱਖ ਨਹੀਂ ਆ ਮੈਨੂੰ, ਪੈਸੇ ਚਲੋ ਵਧੀਆ ਚੀਜ਼ ਆ ਮੰਗੂਗਾ, ਜਿਹੜਾ ਵਧੀਆ ਚੀਜ਼ ਉਹ ਮੰਗੂ, ਪਰ ਉਹ ਜਦੋਂ ਵੇਚਣ ਦੂਜਾ ਬੰਦਾ ਜਾਂਦਾ, ਮੈਨੂੰ ਪਤਾ ਸੀ, ਮੈਨੂੰ ਤਾਂ ਕਹਿੰਦਾ ਵੀ ਇੰਨੇ ਲੈਣੇ ਨੇ, ਦੂਜੇ ਬੰਦੇ ਨੂੰ ਪੈਸੇ ਵੀ ਵੱਧ ਮੰਗੇ ਤੇ ਕਿਹਾ ਵੀ ਕਾਂਟੇ ਦੀ ਆ।
ਹਾਂ ਜੀ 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 ਜੀ। ਹੂੰ ਨਹੀਂ, ਜਿਹੜੇ ਘੋੜੇ ਦਾ ਸੱਜਣੋ ਹੁੰਦਾ ਨਾ, ਕੋਈ ਲੱਖ ਪੰਜਾਹ ਹਜ਼ਾਰ ਨਾਲ ਕੋਈ ਸਦਾ ਉਮਰ ਨਹੀਂ ਲੰਘ ਜਾਣੀ ਹੁੰਦੀ, ਕੋਈ ਮਹਿਲ ਨਹੀਂ ਖੜੇ ਹੋ ਜਾਣੇ, ਪਰ ਗੱਲ ਹੁੰਦੀ ਹੈ ਰਸੂਖ ਦੀ, ਗੱਲ ਹੁੰਦੀ ਹੈ ਤੁਹਾਡੀ ਜ਼ਬਾਨ ਦੀ ਵੀ ਦੁਨੀਆਦਾਰੀ ਦੇ ਵਿੱਚ ਤੁਸੀਂ ਕਿੱਦਾਂ ਵਰਤਦੇ। ਤੇ ਆਪਣੀ ਲਾਈਨ ਤਾਂ ਕੁਲਵਿੰਦਰ ਬਾਈ ਇਦਾਂ ਦੀ ਆ ਵੀ ਇੱਕ ਵਾਰੀ ਤੁਸੀਂ ਗਲਤ ਕਦਮ ਨਿੱਕਾ ਜਿਹਾ ਵੀ ਚੱਕਦੇ ਹੋ ਤੇ ਉਹ ਬਹੁਤ ਤੁਹਾਨੂੰ ਲੰਮੇ ਸਮੇਂ ਲਈ ਇਫੈਕਟ ਦਿੰਦਾ।
ਹੂੰ ਬਿਲਕੁਲ, ਮੈਟਰ ਲੱਖ ਮੈਟਰ ਨਹੀਂ ਕਰਦੇ, ਉਹ ਲੱਖ ਆਏ ਕਿੱਥੋਂ ਆ, ਕਿਵੇਂ ਆਏ ਆ, ਉਹ ਚੀਜ਼ ਮੈਟਰ ਕਰਦੀ।
ਹਾਂ, ਮੈਟਰ ਕਰਦੀ ਹੈ
ਹੁਣ ਜੇ ਆਪਾਂ ਲਾਈਏ ਨਾ, ਇੱਕ ਨਾਰਮਲ ਬੰਦਾ ਆਪਦੀ ਜ਼ਿੰਦਗੀ 'ਚ ਕਰੋੜਾਂ ਰੁਪਏ ਦੀ ਤਾਂ ਰੋਟੀ ਖਾ ਜਾਂਦਾ ਹੋਣਾ, ਠੀਕ ਹੈ, ਉਹ ਤੁਸੀਂ ਰੋਟੀ ਕਮਾਉਣੇ ਕਿਵੇਂ, ਉਹ ਮੈਟਰ ਕਰਦਾ।
ਜੀ। ਬਿਲਕੁਲ ਜੀ
ਮਤਲਬ ਝੂਠ ਬੋਲ ਕੇ ਤਾਂ ਕੋਈ ਇਹਦੇ 'ਚੋਂ ਖਾਣ ਖੱਟਣ ਵਾਲੀ ਗੱਲ ਹੈ ਨਹੀਂ।
ਜੀ
ਹੋਰ ਇਹ ਇਸ ਇਹ ਗੱਲ ਵੀ ਹੈ, ਅਸੀਂ ਵੀਰ ਜਦੋਂ ਨਾਲ ਮਿਲਿਆ ਮੈਨੂੰ, ਵੀਰ ਨੇ ਕਮਰਸ਼ੀਅਲ ਕਰ ਰਿਹਾ ਵੀ ਤੂੰ ਕਮਰਸ਼ੀਅਲ ਹੋ, ਨਹੀਂ ਮੈਂ ਸ਼ੌਂਕ ਨੂੰ ਰੱਖੇ ਹੋਏ ਸੀਗੇ ਐ ਨਹੀਂ ਮੇਰੇ ਤੋਂ।
ਜੀ ਜੀ
ਇੱਕ ਗੱਲ ਮੈਂ ਤੁਹਾਡੇ ਚੈਨਲ ਤੇ ਮਤਲਬ ਤੁਹਾਨੂੰ ਟੋਕਦਾ, ਸੌਰੀ,
ਹੂੰ
ਜ਼ਰੂਰ
ਮੈਂ ਸਾਰੇ ਹੀ ਸੱਜਣਾਂ ਨੂੰ ਕਹਿਣਾ, ਦੇਖੋ ਸ਼ੌਂਕ ਹੁੰਦਾ, ਸ਼ੌਂਕ ਮੈਂ ਨਹੀਂ ਚਾਹੁੰਦਾ ਵੀ ਕੋਈ ਘਰ ਫੂਕ ਕੇ ਸ਼ੌਂਕ ਪੂਰਾ ਕਰੇ, ਹਨਾ।
ਹੂੰ
ਜੇ ਤੁਸੀਂ ਘੋੜੇ ਰੱਖਦੇ ਹੋ ਵੀਰ, ਤੁਸੀਂ ਵਪਾਰ ਵੀ ਕਰੋ, ਠੀਕ ਹੈ, ਸ਼ੌਂਕ ਤਾਂ ਇੱਕ ਨਾਲ ਵੀ ਪੂਰਾ ਹੋ ਸਕਦਾ ਜੇ ਤੁਹਾਨੂੰ ਸ਼ੌਂਕ ਆ।
ਜੀ ਬਿਲਕੁਲ।
ਤੇ ਜਿਹੜਾ ਬੰਦਾ ਘੋੜਿਆਂ 'ਚ ਆਉਣਾ ਚਾਹੁੰਦਾ, ਮੈਂ ਤਾਂ ਉਹਨੂੰ ਇਹੀ ਸੁਜੈਸ਼ਨ ਕਰੂੰਗਾ, ਭਾਈ ਜੇ ਤੇਰੇ ਘਰੇ ਰੋਟੀ ਸੌਖੀ ਪੱਕਦੀ ਆ, ਠੀਕ ਆ, ਘੋੜਿਆਂ 'ਚ ਆਓ। ਇਹਨਾਂ ਨੂੰ ਇਕੱਲਾ ਸ਼ੌਂਕ ਦੇ ਤੌਰ ਤੇ ਨਹੀਂ, ਤੇ ਇਹਨਾਂ ਤੋਂ ਕੰਮ ਵੀ ਲਿਆ ਜਾਵੇ, ਕੰਮ ਵੀ ਲਿਆ ਜਾਵੇ ਤੇ ਇਹਨਾਂ ਨਾਲ ਆਪਦਾ ਘਰ ਵੀ ਚਲਾਓ, ਠੀਕ ਆ।
ਹੂੰ ਜੀ।
ਘੋੜੇ ਬਹੁਤ ਲੋਕ ਬਹੁਤ ਸੱਜਣ ਨੇ, ਬਹੁਤ ਪਿਆਰੇ ਸੱਜਣ ਨੇ ਜਿਹੜੇ ਕਾਰੋਬਾਰ ਕਰਦੇ ਆ, ਤੇ ਕਾਰੋਬਾਰ ਦੀ ਇੱਕੇ ਸ਼ਰਤ ਹੁੰਦੀ ਆ, ਕਾਰੋਬਾਰ ਤੁਹਾਡੀ ਜਿਹੜੀ ਇਨਫੋਰਮੇਸ਼ਨ ਆ, ਜਾਣਕਾਰੀ ਆ, ਉਹਦੇ ਤੇ ਹੀ ਡਿਪੈਂਡ ਕਰਦਾ ਹੁੰਦਾ।
ਜੀ ਹੂੰ
ਲੋਕ ਹੀਰਿਆਂ ਦੇ ਵਪਾਰ 'ਚ ਵੀ ਫੇਲ ਹੋ ਜਾਂਦੇ ਆ, ਲੋਕ ਕੂੜੇ ਵਾਲੇ ਵਪਾਰ 'ਚ ਵੀ ਕਾਮਯਾਬ ਹੋ ਜਾਂਦੇ ਆ।
ਹੂੰ
ਸਿੱਖ ਕੇ ਕਰੋ, ਚੰਗਾ ਕਰੋ, ਵਧੀਆ ਕੰਮ ਹੈ।
ਹੂੰ ਬਹੁਤ ਵੱਡੀ ਗੱਲ ਆਖੀ ਬਾਈ ਨੇ। ਤੇ ਬਾਈ ਦੀ ਨਾ ਅਗਲੀ ਵੀਡੀਓ ਆਪਾਂ ਪਾਵਾਂਗੇ ਸੱਜਣੋ, ਤੇ ਉਹਦੇ ਵਿੱਚ ਘੋੜਿਆਂ ਦੀਆਂ ਹੋਣ ਵਾਲੀਆਂ ਬਿਮਾਰੀਆਂ ਤੇ ਉਹਦਾ ਇਲਾਜ ਕਿਵੇਂ ਕੀਤਾ ਜਾਣਾ ਚਾਹੀਦਾ ਹੈ, ਸਹੀ ਉਹਦਾ ਇਲਾਜ ਕੀ ਹੈ ਜਿਹਦੇ ਨਾਲ ਤੁਹਾਨੂੰ ਤੁਸੀਂ ਘਰ ਬੈਠੇ ਹੀ ਉਹਦਾ ਹੱਲ ਕਰ ਸਕਦੇ ਹੋ ਪ੍ਰੋਬਲਮ ਦਾ, ਉਹਦੇ ਬਾਰੇ ਵੀ ਬਾਈ ਕੁਲਵਿੰਦਰ ਨਾਲ ਗੱਲਾਂ ਬਾਤਾਂ ਕਰਾਂਗੇ। ਆਹ ਵੀਡੀਓ ਕਿਵੇਂ ਲੱਗੀ? ਤੇ ਇੱਕ ਸਵਾਲ ਰਹਿ ਗਿਆ ਮੇਰਾ ਵੀ ਘੋੜਿਆਂ ਨੇ ਜੇ ਬਾਈ ਸਨੀ ਦੀ ਗੱਲ ਕਰੇ ਤੇ ਘੋੜਿਆਂ ਦੀ ਬਾਈ ਸਨੀ ਨੂੰ ਕੀ ਦੇਣਾ?
ਕੀ ਦੇਣਾ? ਚਲੋ ਜਿੱਦਣ ਦਾ ਬਾਈ ਮੈਨੂੰ ਮਿਲਿਆ, ਜਾਂ ਇਸ ਤੋਂ ਪਹਿਲਾਂ ਦੀ ਗੱਲ ਕਰਦੇ ਨੇ, ਘੋੜੇ ਮੇਰੇ ਕੋਲ ਆਏ ਨੇ, ਮਰੀਆਂ ਬਹੁਤ ਨੇ, ਪਰ ਘੋੜਿਆਂ ਨੇ ਮੈਨੂੰ ਇੰਨੀ ਤਰੱਕੀ ਬਖਸ਼ੀ ਹੈ, ਜਿਸ ਦਿਨ ਦੇ ਮੇਰੇ ਕੋਲ ਆਏ ਨੇ ਮੈਂ ਪਿੱਛੇ ਮੁੜ ਕੇ ਨਹੀਂ ਦੇਖਿਆ, ਅੱਗੇ ਹੀ ਗਿਆ ਮੈਂ।
ਹੂੰ ਜੀ ਹੂੰ ਜੀ।
ਮੈਂ ਜਿੱਡਾ ਮਰਜ਼ੀ ਕੰਮ ਵੱਡਾ ਫੜ ਲਵਾਂ, ਅੱਗੇ ਅੱਗੇ ਭੱਜਦਾ।
ਜੀ ਹੂੰ
ਇੱਕ ਮੈਂ ਵੀਡੀਓ 'ਚ ਹੀ ਸੁੱਖ ਗੱਲ ਕਹਿਣੀ ਚਾਹੁੰਦਾ, ਦੇ ਕੋਈ ਬੰਦਾ ਨਹੀਂ ਹੁੰਦਾ ਜਿਹੜਾ ਕਿਸੇ 'ਚ ਜਾਨ ਪਾ ਦੇਵੇ, ਠੀਕ ਆ।
ਜੀ। ਜੀ ਜੀ
ਇਹਦੇ ਜਾਨਵਰ ਠੀਕ ਹੋਏ ਜਾਂ ਕਿਸੇ ਦੇ ਵੀ ਹੋਰ ਹੋਏ, ਕਿਸੇ ਦੇ ਨਹੀਂ ਵੀ ਹੋਏ, ਠੀਕ ਹੈ, ਮੇਰਾ ਕੰਮ ਮੰਨ ਕੇ ਚਲੋ ਕਿਸੇ ਨੂੰ ਗਾਈਡ ਸਹੀ ਕਰ ਦੇਣਾ, ਠੀਕ ਹੈ। ਅਸਲ ਦੇ ਵਿੱਚ ਮੈਂ ਤੁਹਾਡੇ ਚੈਨਲ ਰਾਹੀਂ ਦੱਸਣਾ ਚਾਹੁੰਦਾ, ਜਿਹੜਾ ਵੀ ਤੁਹਾਡੇ ਡਾਕਟਰ ਨੇੜੇ ਆ, ਜਿਹੜਾ ਵੀ ਮੇਰੇ ਨਾਲ ਕੋਈ, ਮੈਂ ਮੈਂ ਨਹੀਂ ਕਹਿੰਦਾ ਵੀ ਤੁਸੀਂ ਮੇਰੇ ਨਾਲ ਕੰਟੈਕਟ ਕਰੋ ਜਾਂ ਕੁਝ ਵੀ, ਜਿਹੜਾ ਵੀ ਤੁਹਾਡੇ ਬੰਦਾ ਨੇੜੇ ਆ, ਉਹਦੇ ਜਿਹੜਾ ਡਾਕਟਰ ਜਾਣਕਾਰ ਆ, ਉਹਦੇ ਨਾਲ ਸੰਪਰਕ ਜ਼ਰੂਰ ਰੱਖੋ, ਕਦੇ ਵੀ ਤੁਹਾਨੂੰ ਦਿੱਕਤ ਆਉਂਦੀ ਆ।
ਜੀ ਜੀ।
ਦੇਖੋ ਜਿੰਨੀਆਂ ਬਿਮਾਰੀਆਂ ਨੇ ਮੈਂ ਵੀਡੀਓ ਪਾਉਂਦਾ, ਘੋੜੇ ਦੇ ਵਿੱਚ ਇੱਕ ਬਹੁਤ ਜ਼ਿਆਦਾ ਮਤਲਬ ਕ੍ਰਿਟੀਕਲ, ਜਿਹਨੂੰ ਆਪਾਂ ਕਹਿੰਦੇ ਹਾਂ ਡਿਫੀਕਲਟ ਚੀਜ਼ ਆ, ਉਹ ਇਹ ਆ ਘੋੜੇ ਦੇ ਇਲਾਜ ਦੇ ਵਿੱਚ ਕੋਈ ਵੀ ਸਟੈਪ ਗਲਤ ਲਿਆ ਹੋਇਆ ਉਹ ਵਾਪਸ ਨਹੀਂ ਹੁੰਦਾ।
ਹੂੰ ਜੀ
ਘੋੜੇ ਨੂੰ ਬਾਹਲੀਆਂ ਬਿਮਾਰੀਆਂ ਹੁੰਦੀਆਂ ਹੀ ਨਹੀਂ, ਇੱਕ ਸਰਾ ਹੁੰਦੀ ਹੈ, ਇੱਕ ਟੈਟਨਸ ਹੁੰਦੀ ਆ, ਬਾਕੀ ਤਾਂ ਨਾਰਮਲ ਇੰਡਾਈਜੈਸ਼ਨ ਹੁੰਦੀ ਆ।
ਜੀ। ਜੀ। ਜੀ।
ਤੇ ਬਾਈ ਦੇ ਜਿੰਨੇ ਵੀ ਘੋੜੇ ਮਤਲਬ ਬਚੇ, ਉਹ ਕੋਈ ਮੈਂ ਬਚਾਉਣ ਵਾਲਾ ਨਹੀਂ ਹੈਗਾ, ਨਾ ਤਾਂ ਮੈਂ ਕਿਸੇ ਨੂੰ ਜ਼ਿੰਦਗੀ ਲਾ ਸਕਦਾ, ਠੀਕ ਹੈ, ਨਾ ਕਿਸੇ ਦੀ ਲੈਣ ਦਾ ਹੱਕ ਆ ਮੈਨੂੰ।
ਜੀ ਜੀ।
ਉਹ ਪਰਮਾਤਮਾ ਵੱਲੋਂ ਵਿਧ ਬਣਦੀ ਹੁੰਦੀ ਆ, ਜਰੀਆ ਬਣ ਜਾਂਦਾ ਬਸ।
ਚਲੋ ਇੱਕ ਜ਼ਰੀਆ ਬਣਦਾ ਬੰਦਾ। ਜੀ ਜੀ।
ਮੈਂ ਤਾਂ ਬਾਈ ਮੈਂ ਤਾਂ ਰੋਟੀ ਘੋੜਿਆਂ ਤੋਂ ਖਾਂਦਾ।
ਹੂੰ ਆਪਾਂ ਸਾਰੇ ਘੋੜੇ ਤੋਂ ਖਾਂਦੇ ਆ ਬਾਈ ਜੀ।
ਹਾਂ, ਘੋੜਿਆਂ ਤੋਂ ਰੋਟੀ ਖਾਂਦੇ ਆ ਬਾਈ ਆਪਾਂ ਤਾਂ।
ਕਿਵੇਂ ਲੱਗੀ ਸੱਜਣੋ ਵੀਡੀਓ, ਕਿਵੇਂ ਲੱਗੀਆਂ ਬਾਈ ਹੁਣਾਂ ਦੀਆਂ ਗੱਲਾਂ ਬਾਤਾਂ ਤੇ ਕਿਵੇਂ ਲੱਗਿਆ ਬਾਈ ਜੀ ਹੁਣਾਂ ਦਾ ਸੋਹਣਾ ਸੁਨੱਖਾ ਘੋੜਾ, ਤੇ ਉਤੋਂ ਵੀ ਵੱਡੀ ਗੱਲ ਵੀ ਕਿਵੇਂ ਲੱਗੇ ਘੋੜੇ ਦੇ ਬੱਚੇ, ਸਾਨੂੰ ਵੀਡੀਓ ਦੇ ਵਿੱਚ ਕਮੈਂਟਾਂ ਦੇ ਬਾਬਤ ਜਰੂਰ ਜਰੂਰ ਪਰ ਮੇਰੇ ਭਰਾ ਦੱਸ ਦਿਓ ਤੇ ਬਾਈ ਨੂੰ ਫੋਨ ਕਰਕੇ ਵਧਾਈਆਂ ਵੀ ਜਰੂਰ ਦੇ ਦਿਓ। ਤੇ ਪਹਿਲੀ ਵੀਡੀਓ ਹੈ ਆਪਣੇ ਚੈਨਲ ਦੇ ਭਰਾ ਦੀ, ਜਰੂਰ ਦੱਬ ਕੇ ਸਪੋਰਟ ਕਰਿਓ, ਬੇਨਤੀ ਹੈ ਹੱਥ ਜੋੜ ਕੇ। ਬਾਕੀ ਘੋੜਾ ਚੰਗਾ ਹੈ, ਭਰਾ ਉਤੋਂ ਵੀ ਚੰਗੇ ਹੈ, ਘੋੜਾ ਉਹਨਾਂ ਤੋਂ ਵੀ ਚੰਗਾ ਹੈ, ਦੋਵੇਂ ਇੱਕ ਦੂਜੇ ਤੋਂ ਵੱਧ ਨੇ। ਸੋ ਵੱਧ ਚੜ੍ਹ ਕੇ ਚੰਗੇ ਬੰਦੇ ਦੀ ਤੇ ਚੰਗੇ ਘੋੜੇ ਦੀ ਸਪੋਰਟ ਕਰਿਆ ਕਰੋ। ਵੀਡੀਓ ਸ਼ੇਅਰ ਕਰਨ ਨਾਲ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਬਾਈ ਨੂੰ ਕਮੈਂਟ ਕਰ ਦਿਓ ਜਾਂ ਬਾਈ ਨੂੰ ਇੱਕ ਫੋਨ ਕਰਕੇ ਵਧਾਈ ਜ਼ਰੂਰ ਦੇ ਦਿਓ ਤੇ ਬਾਈ ਅੱਗੇ ਨੂੰ ਦਸ ਗੁਣਾ ਹੋ ਕੇ ਵੱਧ ਚੱਲਣਗੇ। ਬਹੁਤ ਹੀ ਜਲਦ ਅਗਲੀ ਵੀਡੀਓ 'ਚ ਇਦਾਂ ਦੇ ਨਗੀਨੇ ਲੈ ਕੇ ਹਾਜ਼ਰ ਹੁੰਦੇ ਆ ਜੀ। ਓਨੇ ਸਮੇਂ ਲਈ ਦਿਓ ਸੁੱਖ ਸੰਦ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸੁੱਖਾ।
ਓਕੇ ਸੱਜਣੋ, ਅਗਲੀ ਵੀਡੀਓ ਨਾਲ ਮਿਲਦੇ ਹਾਂ, ਜਿਉਂਦੇ ਰਹੋ, ਧੰਨਵਾਦ।